ਜਦੋਂ ਨੌਜਵਾਨਾਂ ਨੂੰ ਰੋਜ਼ਗਾਰ ਇੱਥੇ ਮਿਲੇਗਾ ਤਾਂ ਉਹ ਵਿਦੇਸ਼ਾਂ ਵੱਲ ਨਹੀਂ ਭੱਜਣਗੇ ਅਤੇ ਨਸ਼ਿਆਂ ਤੋਂ ਦੂਰ ਵੀ ਰਹਿਣਗੇ, ਆਪਣੀ ਨੌਕਰੀ ਵੱਲ ਧਿਆਨ ਦੇਣਗੇ। ਇਹ ਦਾਅਵਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਰ ਰਹੇ ਨੇ। ਦਰਅਸਲ ਵੱਖ-ਵੱਖ ਵਿਭਾਗਾਂ ਦੇ ਵਿੱਚ ਨਿਯੁਕਤੀ ਪੱਤਰਾਂ ਦੀ ਵੰਡ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਵਿਭਾਗਾਂ ਦੇ ਵਿੱਚ ਨੌਕਰੀਆਂ ਦੇਣ ਦੀ ਮੁਹਿੰਮ ਚਲਾਈ ਜਾ ਰਹੀ ਹੈ। ਕੱਲ੍ਹ ਯਾਨੀ ਕਿ 16 ਜਨਵਰੀ ਨੂੰ ਵੱਖ-ਵੱਖ ਵਿਭਾਗਾਂ ਦੇ ਵਿੱਚ 520 ਦੇ ਕਰੀਬ ਨਿਯੁਕਤੀ ਪੱਤਰ ਮੁੱਖ ਮੰਤਰੀ ਮਾਨ ਨੇ ਵੰਡੇ ਸਨ ਤੇ ਅਗਲੇ ਹੀ ਦਿਨ ਯਾਨੀ ਕਿ 17 ਜਨਵਰੀ ਨੂੰ 461 ਨਿਯੁਕਤੀ ਪੱਤਰ ਹੋਰ ਵੰਡੇ ਗਏ ਨੇ ਤੇ ਉਹ ਵੀ ਪੁਲਿਸ ਵਿਭਾਗ ਦੇ ਵਿੱਚ। ਇਸੇ ਮੌਕੇ ਹੀ ਮੁੱਖ ਮੰਤਰੀ ਮਾਨ ਨੇ ਦਾਅਵਾ ਕੀਤਾ ਕਿ ਨੌਜਵਾਨਾਂ ਨੂੰ ਜੇਕਰ ਰੋਜ਼ਗਾਰ ਮਿਲੇਗਾ ਤਾਂ ਉਹ ਵਿਦੇਸ਼ਾਂ ਵੱਲ ਨਹੀਂ ਜਾਣਗੇ।
ਅੱਜ ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਰੋਜ਼ਗਾਰ ਦੇਣ ਦੀ ਮੁਹਿੰਮ ਜਿਹੜੀ ਹੈ ਵੱਖ-ਵੱਖ ਵਿਭਾਗਾਂ ਦੇ ਵਿੱਚ ਉਹ ਚੱਲ ਰਹੀ ਹੈ। ਕੱਲ੍ਹ ਵੀ ਮੈਂ 520 ਦੇ ਕਰੀਬ ਵੱਖ-ਵੱਖ ਵਿਭਾਗਾਂ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨਿਯੁਕਤੀ ਪੱਤਰ ਦੇ ਕੇ ਹਟਿਆ। ਅੱਜ ਇੱਥੇ 461 ਨਿਯੁਕਤੀ ਪੱਤਰ ਵੰਡੇ ਗਏ ਨੇ, ਜਿਸ 'ਚੋਂ 450 ਹੈੱਡ ਕਾਂਸਟੇਬਲ ਇਨਵੈਸਟੀਗੇਸ਼ਨ ਕੇਡਰ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਭਰਤੀ ਹੋਏ ਨੇ ਨੌਜਵਾਨ ਮੁੰਡੇ ਕੁੜੀਆਂ, ਉਹਨਾਂ ਨੂੰ ਨਿਯੁਕਤੀ ਪੱਤਰ ਵੰਡੇ ਨੇ। ਔਰ ਇਹ ਨੌਕਰੀਆਂ ਦੇਣ ਦਾ ਸਿਲਸਿਲਾ ਮੁਸਲਸਲ ਇਸੇ ਤਰ੍ਹਾਂ ਲਗਾਤਾਰ ਜਾਰੀ ਰਹੂਗਾ, ਕਿਉਂਕਿ ਜਦੋਂ ਇੱਥੇ ਹੀ ਰੋਜ਼ਗਾਰ ਮਿਲੂਗਾ, ਇੱਥੇ ਹੀ ਬੱਚੇ ਜਿਹੜੇ ਨੇ ਕੰਮ ਕਰਨਗੇ ਆਪਣੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ 'ਚ, ਇੱਥੇ ਹੀ ਉਹਨਾਂ ਦੀਆਂ ਦੀਵਾਲੀਆਂ ਲੋਹੜੀਆਂ ਹੋਣਗੀਆਂ, ਤਾਂ ਉਹ ਵਿਦੇਸ਼ਾਂ ਵੱਲ ਭੱਜਣ ਤੋਂ ਵੀ ਗੁਰੇਜ਼ ਕਰਨਗੇ, ਨਾਲ ਬੁਰੀ ਸੰਗਤ ਤੋਂ ਜਾਂ ਨਸ਼ਿਆਂ ਤੋਂ ਬਚਣਗੇ। ਜਦੋਂ ਕੰਮ ਹੀ ਮਿਲ ਗਿਆ, ਜਦੋਂ ਇੱਕ ਰੋਜ਼ਗਾਰ ਮਿਲ ਗਿਆ, ਤਾਂ ਉਹ ਧਿਆਨ ਸਾਰਾ ਜਿਹੜਾ ਉਸ ਰੋਜ਼ਗਾਰ ਵੱਲ ਤਾਂ ਉਸ ਰੋਜ਼ਗਾਰ ਤੋਂ ਉੱਪਰ ਤਰੱਕੀ ਕਰਨ ਵੱਲ ਚਲਾ ਜਾਂਦਾ। ਸੋ ਬੜੀ